ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਹੀ ਰਾਤ ਹਾਦਸਾ ਹੋਇਆ ਸਾਢੇ ਕੁ ਦਸ ਦੇ ਕਰੀਬ। ਗੱਡੀ ਵੇਖੋ ਕਿਵੇਂ ਗੇਟ ਸਾਰਾ ਤੋੜ ਕੇ ਤੇ ਅੰਦਰ ਵੜ ਗਈ ਹੈ। ਚਲੋ ਕੋਈ ਜਾਨੀ ਤੇ ਮਾਲੀ ਨੁਕਸਾਨ ਨਹੀਂ ਹੋਇਆ। ਬਾਕੀ ਆ ਵੀਰ ਕੋ ਪੁੱਛਦੇ ਇਹਨਾਂ ਦਾ ਘਰ ਸੀ। ਕੀ ਗੱਲ ਹੋਈ ਸੀ ਵੀਰੇ?
ਗੱਲ ਐਵੇਂ ਕੀ ਸੀ ਵੀ ਰਾਤ ਦਸ ਵਜੇ ਦਾ ਟਾਈਮ ਸੀਗਾ।
ਹਾਂਜੀ।
ਤੇ ਹਲੇ ਗੇਟ ਬੰਦ ਹੀ ਕੀਤੇ ਸੀ, ਬੰਦ ਕਰਕੇ ਅੰਦਰ ਜਾਂਦੇ ਹਾਂ।
ਠੀਕ ਹੈ।
ਤੇ ਇੱਕੋ ਦਮ ਬੈਕ ਪਿੱਛੋਂ ਆਈ ਗੱਡੀ, ਤੇਜ਼ ਸੀਗੀ।
ਸਪੀਡ ਨਾਲ।
ਹਾਂ, ਤੇ ਇਹਨਾਂ ਨੇ ਪੀਤੀ ਸੀ ਥੋੜ੍ਹੀ ਦਾਰੂ ਪੀਤੀ ਹੋਣੀ ਹੈ।
ਕਿੰਨੇ ਬੰਦੇ ਸਨ ਘੱਟੋ ਘੱਟ?
ਦੋ ਜਣੇ ਸੀਗੇ।
ਠੀਕ ਹੈ।
ਤੇ ਉਹ ਫਿਰ ਜ- ਠੁੱਕੀ ਇੱਕਦਮ ਗੱਡੀ ਵਿੱਚ।
ਅੱਛਾ ਜੀ।
ਉਹ ਸਾਰਾ ਗੇਟ ਗੂਟ ਤੋੜਤਾ ਉਹਨਾਂ ਨੇ।
ਹਾਂਜੀ, ਫਿਰ ਤੁਸੀਂ ਵੀ ਉੱਠ ਕੇ ਭੱਜੇ ਹੋਣੇ, ਖੜਕਾ ਵਾਹਵਾ ਆਇਆ।
ਤੇ ਪਿੱਲਰ ਵੀ ਟੁੱਟ ਗਏ ਸਾਈਡ। ਫਿਰ ਅਸੀਂ ਇੱਕਦਮ ਆਏ ਬਾਹਰ, ਦੇਖਿਆ ਆ ਕੇ ਕੀ ਬਣਿਆ।
ਹੂੰ।
ਤੇ ਇੱਕ ਤੇ ਜਿਹੜਾ ਵਾ- ਜਿਹੜਾ ਡਰਾਈਵਰ ਸੀਗਾ ਉਹ ਤੇ ਨਾਲ ਦੀ ਨਾਲ ਹੀ ਨਿਕਲ ਗਿਆ, ਜਿੰਨੇ ਚਿਰ ਅਸੀਂ ਆਏ ਹਾਂ ਬਾਹਰ ਉਹ ਨਿਕਲ ਕੇ ਤੇ ਨੀ- ਭੱਜ ਗਿਆ।
ਹਾਂਜੀ। ਅੱਛਾ, ਭੱਜ ਕੇ ਨਿਕਲ ਗਿਆ। ਸਾਈਡ ਤੋਂ ਭੱਜ ਗਿਆ, ਠੀਕ।
ਹੂੰ। ਜਿਹੜਾ ਸਾਈਡ ਵਾਲਾ ਸੀਗਾ, ਲੋਕ ਹੋ ਗਿਆ ਗੇਟ, ਹੁਣ ਤੇ ਸਾਈਡ ਤੇ ਕਰਤੀ ਗੱਡੀ।
ਨਾਲ ਸ- ਅੱਛਾ ਜੀ।
ਪਹਿਲਾਂ ਸਾਰੀ ਵਿੱਚ ਲੋਕ ਸੀਗਾ ਸਾਰਾ।
ਠੀਕ ਹੈ।
ਤੇ ਫਿਰ ਅਸੀਂ ਉਹਨੂੰ ਕੱਢਿਆ ਬਾਹਰ ਤੇ ਉਹਨੂੰ ਬਿਠਾਇਆ ਤੇ ਉਹਨੇ ਉਹਨੇ ਬਿਠਾਇਆ ਤੇ ਜੇ ਉਹਨੂੰ ਕਿਹਾ ਵੀ ਬਹਿ ਤੂੰ, ਪਾਣੀ ਪੂਣੀ ਪਿਆਨਾ ਤੈਨੂੰ ਚਾਹ।
ਠੀਕ ਹੈ। ਹੂੰ। ਸੱਟ ਸੁੱਟ ਲੱਗੀ ਸੀ ਉਹਦੇ?
ਨਾ, ਸੱਟ ਤੋਂ ਬਚਾਇਆ ਸਭ ਦਾ।
ਠੀਕ ਹੈ। ਉਹਨੇ ਦਾਰੂ ਪੀਤੀ ਸੀ ਕਿ ਨਹੀਂ?
ਤੇ ਨਹੀਂ, ਉਹਨੇ ਨਹੀਂ ਸੀ ਪੀਤੀ।
ਠੀਕ ਹੈ।
ਨਾਲ ਹਾਂ, ਡਰਾਈਵਰ ਨੇ ਪੀਤੀ ਸੀਗੀ, ਪਰ ਜ਼ਿਆਦਾ ਨਹੀਂ ਸੀਗੀ, ਇੰਨਾ ਵੀ ਨਹੀਂ ਸੀਗੀ ਕਿ ਟੱਲੀ ਸੀਗਾ।
ਨਹੀਂ।
ਤੇ ਮਤਲਬ ਆਊਟ ਆਫ ਕੰਟਰੋਲ ਹੋ ਗਈ ਗੱਡੀ ਉਸ ਤੋਂ।
ਠੀਕ ਹੈ, ਠੀਕ।
ਤੇ ਉਹ ਸਿੱਧੀ ਆ ਕੇ ਦੇ ਵਿੱਚ ਵੱਜੀ ਫਿਰ।
ਤੇ
ਤੇ ਬਾਹਰ ਦੂਜੇ ਮੁੰਡੇ ਨੂੰ ਕੱਢਿਆ ਸੀ, ਕੱਢ ਕੇ ਤੇ ਉਹਨੂੰ ਹਲੇ ਬਿਠਾਇਆ ਹੀ ਹੈ ਤੇ ਅਸੀਂ ਅੰਦਰਲੀ ਸਾਈਡ ਆਏ ਹਾਂ ਤੇ ਉਹ ਵੀ ਭੱਜ ਗਿਆ ਨਾਲ ਦੀ ਨਾਲ ਹੀ।
ਹਾਂਜੀ ਹਾਂਜੀ। ਠੀਕ ਹੈ। ਅੱਛਾ, ਭੱਜ ਗਏ ਸਵੇਰ।
ਹਾਂ, ਉਹ ਫਿਰ ਉਹ ਡਰ ਗਏ ਨਾ, ਉਹਨਾਂ ਨੂੰ ਇਹ ਸੀਗਾ ਕਿ ਵੀ ਕੁੱਟ ਨਾ ਦੇਣ ਜਾਂ ਕੁਛ ਹੋ ਨਾ ਜਾਵੇ, ਕਿਉਂਕਿ ਬਚਾਅ ਹੋ ਗਿਆ, ਚਲੋ ਇੰਨਾ ਹੀ ਬਹੁਤ ਹੈ।
ਸਾਨੂੰ ਕੁੱਟਣ ਵਗੈਰਾ ਨਾ। ਠੀਕ ਹੈ। ਹਾਂ, ਤੁਹਾਡਾ ਵੀ ਬਚਾਅ ਹੋ ਗਿਆ, ਕੋਈ ਬੱਚਾ ਬੁੱਚਾ ਨਹੀਂ।
ਹਾਂ, ਸਾਡਾ ਵੀ ਬਚਾਅ ਹੋ ਗਿਆ, ਕੋਈ ਹੈ ਨਹੀਂ ਸੀਗਾ ਇੱਥੇ ਰਾਤ।
ਤੇ ਫਿਰ ਤੁਸੀਂ ਪੁਲਿਸ ਵੀ ਆਈ ਕਿ ਰਾਤ?
ਪੁਲਿਸ ਫਿਰ ਫੋਨ ਤੇ ਕੀਤਾ, ਜਦੋਂ ਭੱਜ ਗਏ ਸੀਗੇ ਤਾਂ ਇਸ ਕਰਕੇ ਬਾਅਦ 'ਚ ਸਾਨੂੰ ਫੋਨ ਕਰਨਾ ਪਿਆ, ਕਿਉਂਕਿ ਜੇਕਰ ਨਾ ਭੱਜਦੇ ਤਾਂ ਚੱਲ ਬਹਿ ਕੇ ਗੱਲ ਕਰ ਕਰ ਲੈਂਦੇ।
ਹੂੰ। ਠੀਕ ਹੈ। ਹਾਂਜੀ ਹਾਂਜੀ। ਹਾਂਜੀ।
ਉਹ ਭੱਜ ਗਏ ਸੀਗੇ, ਫਿਰ ਸਾਨੂੰ ਇੱਕ ਸੌ ਬਾਰਾਂ 'ਤੇ ਅਸੀਂ ਫੋਨ ਕੀਤਾ ਰਾਤ, ਫਿਰ ਪੁਲਿਸ ਆਈ ਸੀਗੀ ਗਿਆਰਾਂ ਕੁ ਵਜੇ ਤੇ ਸਾਰੀ ਗੱਲਬਾਤ ਹੋਈ ਉਹਨਾਂ ਦੀ।
ਹਾਂਜੀ। ਤੇ ਬੰਦੇ ਪਤਾ ਲੱਗੇ ਕਿੱਥੋਂ ਦੇ ਨੇ?
ਤੇ ਉਸ ਤੋਂ ਬਾਅਦ ਸਵੇਰੇ, ਹਾਂ, ਬੰਦੇ ਇੱਥੇ ਨੇੜੇ ਹੀ ਆਪਣੇ ਆੜੇ ਆਂਡੇ ਪਿੰਡ ਦੇ ਹੀ ਨੇ ਨਾਲ ਵਾਲੇ, ਤੇ ਬਾਈਏ ਪਿੰਡ ਦੇ ਨੇ।
ਠੀਕ ਹੈ। ਠੀਕ ਹੈ, ਠੀਕ।
ਤੇ ਬਸ ਹੋਰ ਕੁਛ ਨਹੀਂ, ਸਵੇਰੇ ਆ ਗਏ ਸੀ ਮੁੰਡੇ ਤੇ ਫਿਰ ਆ ਗੱਲਬਾਤ ਹੋਈ।
ਬਸ ਬਚਾਅ ਹੋ ਗਿਆ। ਤੇ ਹਾਲੇ ਗੱਡੀ ਨਹੀਂ ਲੈ ਕੇ ਗਏ ਹੈਂ?
ਨਾ, ਗੱਡੀ ਹਾਲੇ ਤਾਂ ਨਹੀਂ ਲੈ ਗਿਆ ਨੇ ਕਿਉਂਕਿ ਜੋ ਫਿਰ ਨੁਕਸਾਨ ਕੀਤਾ।
ਤੇ ਡਰਾਈਵਰ ਨੂੰ ਵੀ ਬਚ ਗਿਆ, ਉਹ ਵੀ ਬਚ ਗਿਆ ਹੈ।
ਹਾਂ ਹਾਂ, ਸਾਰੇ ਵੱਜ ਗਏ।
ਤੇ ਮਤਲਬ ਗੇਟ ਜੇ ਕਿਤੇ ਉਹ ਤੁਹਾਡੇ ਮੇਨ ਕੰਧ ਹੁੰਦੀ ਜਾਂ ਕੋਈ ਬੈਠਕ ਹੁੰਦੀ, ਉਹਦੇ ਚ ਵੱਜਦੀ, ਫਿਰ ਜ਼ਿਆਦਾ ਨੁਕਸਾਨ ਹੋ ਸਕਦਾ।
ਹਾਂ, ਫਿਰ ਨੁਕਸਾਨ ਹੋ
ਆ ਤੇ
ਕਿਸੇ
ਸਕਦਾ ਸੀਗਾ
ਜੇ ਜੇ
ਹੂੰ।
ਜੇ ਗੇਟ ਖੁੱਲ੍ਹਾ ਹੁੰਦਾ।
ਆ ਨਾ ਪੱਥਰ ਨਾ ਹੁੰਦਾ ਨਾ, ਪੱਥਰ ਨੇ ਰੋਕ ਲਈ ਗੱਡੀ।
ਅੱਛਾ, ਇੱਕ ਆ ਪੱਥਰ ਨੇ ਰੋਕ ਲਈ ਗੱਡੀ। ਅੱਛਾ, ਇਹ ਸਪੀਡ ਸੀ ਕਾਫੀ ਤੇ ਪਰ ਮੈਨੂੰ ਲੱਗਦਾ
ਹਾਂ
ਪੱਥਰ ਨਾ ਰੋਕਦੇ ਤੇ ਉਹ
ਸੌ ਦੀ ਸਪੀਡ ਹੋਏਗੀ ਹੈ।
ਹਾਂ।
ਮੈਨੂੰ ਲੱਗਦਾ ਮੋੜ ਦਾ ਨਹੀਂ ਪਤਾ ਲੱਗਾ, ਜਾਂ ਤੇ ਇਲਾਹਾਬਾਦ ਨੂੰ ਜਾਂਦੇ ਹੋਣੇ ਆ ਉਹ।
ਸਾਹਮਣੇ ਵੱਜਦੀ।
ਨਹੀਂ, ਇਹ ਇਲਾਹਾਬਾਦ ਨਹੀਂ ਜਾਂਦਾ ਸੀਗਾ, ਉਹ ਇੱਧਰੋਂ ਆਏ ਸੀਗੇ, ਇੱਧਰੋਂ ਹਰੀਪੁਰ ਵਾਲੀ ਸਾਈਡ ਤੋਂ ਆਉਂਦਾ ਸੀ ਆਪਣੇ ਖੂਹ ਵਾਲੇ ਤੋਂ।
ਠੀਕ ਹੈ। ਹਰੀਪੁਰੇ ਵਾਲੀ ਸਾਈਡ ਤੋਂ ਆਏ, ਜਾਣਾ ਉਹਨਾਂ ਨੇ ਫਿਰ ਮੈਨੂੰ ਲੱਗਦਾ ਬਾਈਏ ਹੀ ਸੀ ਹੈਂ।
ਨਾ ਨਾ, ਇਲਾਹਾਬਾਦ ਜਾਣਾ ਆਈਏ ਦੇ ਸੀਗੇ।
ਹਾਂ, ਇਲਾਹਾਬਾਦ ਜਾਣਾ ਸੀ। ਤੇ ਜਾਂ ਉਹਨਾਂ ਨੂੰ ਮੋੜ ਮਾੜ ਦਾ ਪਤਾ ਨਹੀਂ ਲੱਗਾ ਕੀ ਬਣਿਆ। ਤੇ ਆ ਵੇਖੋ ਵੀਰ ਜੀ, ਧੁੰਦ ਕੁਛ ਕੱਲ੍ਹ ਧੁੰਦ ਵੀ ਜ਼ਿਆਦਾ ਸੀ।
ਹੂੰ।
ਆ ਵੇਖੋ ਗੱਡੀ ਕਿਵੇਂ ਗੇਟ ਤੋੜ ਕੇ ਤੇ ਅੰਦਰ ਵੜ ਗਈ ਹੈ ਤੇ ਪਿੰਡ ਹਾਰਨੀ ਖੁਰਦ ਦੀ ਘਟਨਾ ਹੈ। ਤੇ ਵੀਰੋ, ਡਰਿੰਕ ਕਰਕੇ ਗੱਡੀ ਜਿਹੜੇ ਚਲਾਉਂਦੇ ਆ, ਵੇਖੋ ਕੀ ਹਾਦਸਾ ਹੈ। ਇਹ ਵੀ ਕਾਨੂੰਨ ਜਿਹੜਾ ਬਣਾਇਆ ਨਵਾਂ, ਉਹਦੇ ਥਰੂ ਹੋਣਾ ਚਾਹੀਦਾ, ਜਿਹੜਾ ਡਰਿੰਕ ਕਰਕੇ ਉਹਨੂੰ ਸਜ਼ਾ ਮਿਲਣੀ ਚਾਹੀਦੀ ਵੱਧ ਤੋਂ ਵੱਧ, ਆਮ ਬੰਦਾ ਨਾ ਇਹਦੇ ਵਿੱਚ ਘੜੀਸਿਆ ਜਾਵੇ। ਤੇ ਅੱਜ ਸ਼ੁਕਰ ਹੈ ਚਲੋ ਜਾਨ ਮਾਲ ਦਾ ਕੋਈ ਨੁਕਸਾਨ ਨਹੀਂ ਹੋਇਆ, ਬਚਾਅ ਹੋ ਗਿਆ। Thank you, ਧੰਨਵਾਦ।